ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਲੜਕੀ ਬੀਬਾ ਜੈ ਇੰਦਰ ਕੌਰ ਦੇ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਹੋਣ ਦੀ ਲਗਾਤਾਰ ਖਬਰ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਹੁਣ ਬੀਜੇਪੀ ਦੀ ਮੀਤ ਪ੍ਰਧਾਨ ਤੇ ਮਹਿਲਾ ਮੋਰਚਾ ਦੀ ਪ੍ਰਧਾਨ ਬੀਬਾ ਜੈ ਇੰਦਰ ਕੌਰ ਨੇ ਦੱਸਿਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਵਿੱਚ ਖੁਸ਼ ਹਾਂ, ਸਾਨੂੰ ਕੋਈ ਲੋੜ ਨਹੀਂ ਹੈ ਕਿਸੇ ਪਾਰਟੀ ਵਿੱਚ ਜਾਣ ਦੀ। ਉਹਨਾਂ ਇਹਨਾਂ ਖਬਰਾਂ ਨੂੰ ਅਫਵਾਹਾਂ ਕਰਾਰ ਦਿੱਤਾ ਹੈ। ਨਾਲ ਹੀ ਉਹਨਾਂ ਕਿਹਾ ਕਿ ਇਸ ਸਮੇਂ ਐਸਵਾਈਐਲ ਦਾ ਮੁੱਦਾ ਸਭ ਤੋਂ ਵੱਡਾ ਹੈ, ਜਿਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ, ਜਦਕਿ ਕੈਪਟਨ ਅਮਰਿੰਦਰ ਸਿੰਘ ਜੀ ਨੇ ਵਿਧਾਨ ਸਭਾ ਵਿੱਚ ਇਸ ਦੇ ਖਿਲਾਫ ਬਿੱਲ ਪਾਸ ਕੀਤਾ ਸੀ।
ਹਾਂਜੀ ਬੀਬੀ ਜੀ, ਅੱਜ ਰਿਊਮਰਸ ਉੱਡ ਰਹੇ ਨੇ ਸੋਸ਼ਲ ਮੀਡੀਆ ਤੇ ਕਾਫੀ ਕਿ ਤੁਸੀਂ ਸੈਟੀਸਫਾਈਡ ਨਹੀਂ ਹੋ ਬੀਜੇਪੀ ਦੇ ਵਿੱਚ, ਅ, ਕਿਸ ਤਰ੍ਹਾਂ ਦੀ ਇਹ ਰਿਊਮਰਸ ਨੇ ਜੀ?
ਇਹ ਬਿਲਕੁਲ ਗਲਤ ਨੇ ਜੀ ਰੂਮਰਸ।
ਹੂੰ।
ਮੈਂ ਬੜੀ ਖੁਸ਼ ਹੈ ਔਰ ਬੀਜੇਪੀ ਦੀ ਜਿਹੜੀ ਵਰਕਿੰਗ ਹੈ, ਬੜੀ ਵਧੀਆ ਹੈਗੀ ਹੈ ਔਰ ਅ, ਮੈਂ ਸਾਲ ਤੋਂ ਉੱਪਰ ਦੀ ਲੱਗੀ ਹੋਈ ਹਾਂ ਕੰਮ ਕਰਦੀ ਔਰ ਰੀਸੈਂਟਲੀ ਮੈਨੂੰ ਅ, ਮਹਿਲਾ ਮੋਰਚਾ ਦਾ ਪ੍ਰੈਜ਼ੀਡੈਂਟ ਬਣਾਇਆ ਹੈਗਾ ਬੀਜੇਪੀ ਨੇ ਔਰ ਅ, ਮੈਂ ਆਲਰੇਡੀ ਕੰਮ ਸ਼ੁਰੂ ਕਰ ਚੁੱਕੀ ਹਾਂ ਉਹਦੇ ਤੇ ਔਰ ਅ, ਚੰਗਾ ਲੱਗ ਰਿਹਾ ਮੈਨੂੰ ਕਿਉਂਕਿ ਮੈਂ ਸਾਰੇ ਕਿਤੇ ਘੁੰਮ ਸਕਦੀ ਹਾਂ ਔਰ ਅ, ਮਹਿਲਾ ਮੋਰਚਾ ਨੂੰ ਉੱਪਰ ਲਿਆਉਣ ਦੀ ਮੈਂ ਕੋਸ਼ਿਸ਼ ਕਰ ਰਹੀ ਹਾਂ।
ਮੈਡਮ, ਬੜੀ ਚਰਚਾਵਾਂ ਚੱਲ ਰਹੀਆਂ ਜਿਸ ਤਰ੍ਹਾਂ ਕੱਲ੍ਹ ਜਿਹੜੇ ਕੁਛ ਜਿਹੜੇ ਸਾਥੀ ਨੇ ਉਹ ਦੁਬਾਰਾ ਉਹਨਾਂ ਨੇ ਕਾਂਗਰਸ ਦੇ ਵਿੱਚ ਵਾਪਸੀ ਕੀਤੀ ਹੈ, ਜਿਸ ਤੋਂ ਬਾਅਦ ਕਈ ਜਿਹੜੇ ਚੈਨਲਸ ਵਾਲੇ ਨੇ ਜਾਂ ਨਿਊਜ਼ਪੇਪਰ ਵਾਲੇ ਨੇ, ਉਹਨਾਂ ਨੇ ਖਬਰਾਂ ਵੀ ਜਿਹੜਾ ਨਸ਼ਰ ਕੀਤੀਆਂ ਨੇ ਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਜਿਹੜਾ ਤੁਹਾਡੀ ਵੀ ਜਿਹੜਾ ਘਰ ਵਾਪਸੀ ਹੋ ਸਕਦੀ ਹੈ। ਕਿ ਇਹ ਇੱਦਾਂ ਦਾ ਹੈ ਕੁਛ?
ਬਿਲਕੁਲ ਨਹੀਂ, ਕੈਪਟਨ ਸਾਹਿਬ ਬੜੇ ਖੁਸ਼ ਨੇ ਔਰ ਅ, ਅ, ਮੈਂ ਬੜੀ ਖੁਸ਼ ਹਾਂ ਔਰ ਅ, ਘਰ ਵਾਪਸੀ ਦਾ ਸਵਾਲ ਹੀ ਨਹੀਂ ਹੈ, ਅਸੀਂ ਬੀਜੇਪੀ 'ਚ।
ਜੀ।
ਮੈਮ, ਜਿਨ੍ਹਾਂ ਨੇ ਘਰ ਵਾਪਸੀ ਕੀਤੀ, ਤੁਹਾਨੂੰ ਲੱਗਦਾ ਵੀ ਕੋਈ ਹੈਗਾ ਅੱਗੇ ਰਸੂਖ? ਕਿਉਂਕਿ ਜਿਸ ਤਰ੍ਹਾਂ ਅ, ਆਪਣਾ ਨਾਮ ਲੈ ਕੇ ਗਏ ਸੀ ਜਾਂ ਬੀਜੇਪੀ ਵਿੱਚ ਹੱਥ ਫੜਿਆ ਸੀ, ਕੀ ਲੱਗਦਾ ਤੁਹਾਨੂੰ ਕਿ ਅੱਗੇ ਰਸੂਖ ਹੋਊਗਾ ਉਹਨਾਂ ਦਾ ਕੋਈ?
ਇਹ ਤਾਂ ਪਾਰਟੀ ਜਾਣੇ ਜੀ, ਕਾਂਗਰਸ ਪਾਰਟੀ ਆਪੇ ਕਰੇਗੀ ਜੋ ਉਹਨਾਂ ਨਾਲ ਕਰਨਾ ਹੈਗਾ।
ਹੂੰ।
ਪਰ ਜਿਹੜਾ ਬੰਦਾ ਪਾਰਟੀ ਬਦਲਦਾ ਰਹਿੰਦਾ ਨਾ ਇਸ ਤਰ੍ਹਾਂ, ਉਹ ਫਿਰ ਅ, ਉਹਨਾਂ ਨੂੰ ਹੀ ਪਤਾ ਹੁੰਦਾ ਕੀ ਕਰਨਾ।
ਠੀਕ, ਬਲਕਿ ਆ- ਆ- ਐਵੇਂ ਵੀ ਦੇਖਦੇ ਹੋ ਦੋ ਹਜ਼ਾਰ ਚੌਵੀ ਦੇ ਵਿੱਚ ਇਲੈਕਸ਼ਨ ਹੈਗਾ, ਇਲੈਕਸ਼ਨ ਇਲੈਕਸ਼ਨਸ ਨੂੰ ਲੈ ਕੇ ਜਿਹੜਾ ਸ਼ਫਲਿੰਗ ਜਿਹੜੀ ਆ ਉਹ ਹੋਣੀ ਸ਼ੁਰੂ ਹੋ ਗਈ ਹੈਗੀ।
ਉਹ ਤਾਂ ਹਮੇਸ਼ਾ ਹੁੰਦਾ ਹੈ ਜੀ, ਕੋਈ ਵੀ ਇਲੈਕਸ਼ਨ ਆਉਂਦਾ ਹੈ, ਲੋਕ ਫਿਰ ਜੋ ਸਮਝਦੇ ਨੇ ਆਪਣੇ ਅ, ਤਰੀਕੇ ਨਾਲ ਕਰਦੇ ਨੇ।
ਮੈਡਮ, ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਸ ਤਰ੍ਹਾਂ ਪੰਜਾਬ ਸਰਕਾਰ ਜਿਹੜਾ ਦਾਅਵੇ ਕਰ ਰਹੀ ਹੈ, ਵਾਅਦੇ ਕਰ ਰਹੀ ਹੈ, ਇੱਕ ਤਰੀਕ ਦਾ ਜਿਹੜਾ ਸਮਾਂ ਵੀ ਦਿੱਤਾ ਗਿਆ ਜਿਹਦੇ ਵਿੱਚ ਕਿਹਾ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਆਪਣੇ ਆਪ ਪੱਧਰ ਤੇ ਆ ਕੇ ਉਹ ਇੱਕ ਮੰਚ ਤੇ ਇਕੱਠੇ ਆ ਕੇ ਆਪਣੇ ਵਿਚਾਰ ਸਾਂਝੇ ਕਰਨ। ਮੁੱਖ ਮੰਤਰੀ ਭਗਵੰਤ ਮਾਨ ਨੇ ਆਦੇਸ਼ ਜਾਰੀ ਕੀਤਾ, ਕਿ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇੱਕ ਮੰਚ ਤੇ ਅ, ਉਹਨਾਂ ਨੇ ਕਿਹਾ ਹੈ ਔਰ ਸਾਰਿਆਂ ਨੇ ਉਹਨਾਂ ਨੂੰ ਸਾਡੇ ਪ੍ਰਧਾਨ ਜਾਖੜ ਜੀ ਨੇ ਵੀ ਕਿਹਾ ਹੈ, ਉਹ ਜਾਣਗੇ ਉਸ ਦੇ ਵਿੱਚ ਜਿਹੜੀ ਡਿਬੇਟ ਹੋਏਗੀ, ਉਹਦੇ ਵਿੱਚ ਸਾਰਾ ਕਲੀਅਰ ਹੋ ਜਾਏਗਾ ਕਿਹੜੀ ਪਾਰਟੀ ਕੀ ਸੋਚਦੀ ਹੈ।
ਮੈਡਮ, ਤੁਹਾਨੂੰ ਲੱਗਦਾ ਵੀ ਇਹਦੇ ਬੈਠਕ ਦੇ ਵਿੱਚ ਕੋਈ ਹੱਲ ਹੋਊਗਾ ਮਸਲੇ ਦਾ? ਕਿਉਂਕਿ ਤੁਹਾਨੂੰ ਲੱਗਦਾ ਜਦੋਂ ਇੰਨੀਆਂ ਪਾਰਟੀਆਂ ਇਕੱਠੀਆਂ ਹੋਣਗੀਆਂ ਵੀ ਮਸਲੇ ਦਾ ਕੋਈ ਪੋਸੀਬਲ ਹੈਗਾ ਵੀ ਮਸਲਾ ਕੋਈ ਹੱਲ ਹੋਊਗਾ, ਪੰਜਾਬ ਦੇ ਮੁੱਦੇ ਹੱਲ ਹੋਣਗੇ?
ਮੇਰਾ ਤਾਂ ਖਿਆਲ ਨਹੀਂ ਹੋਣਗੇ। ਇਹ ਤਾਂ ਐਂਡ ਜਿਹੜਾ ਜਿਹੜਾ ਦੇਖੋ, ਜਿਹੜੀ ਪਾਰਟੀ ਚਲਾਉਂਦੀ ਹੈ, ਐਂਡ 'ਚ ਉਹੀ ਫੈਸਲੇ ਲੈਂਦੀ ਹੈ।
ਹੂੰ ਸੋ ਬਈ ਕਿਸ ਤਰ੍ਹਾਂ ਦੇਖਦੇ ਹੋ, ਪ- ਪਾਣੀ ਦਾ ਮੁੱਦਾ ਹੈਗਾ, ਕੈਪਟਨ ਸਾਹਿਬ ਨੇ ਬੜਾ ਵੱਡਾ ਮੁੱਦਾ ਚੁੱਕਿਆ ਸੀਗਾ ਐਸ ਵਾਈ ਐਲ ਦੇ ਮੁੱਦੇ ਨੂੰ ਲੈ ਕੇ, ਉਹਨਾਂ ਨੇ ਮਤਲਬ ਕਿ ਅਸਤੀਫਾ ਤੱਕ ਦੇ ਦਿੱਤਾ ਸੀਗਾ, ਪਰ ਉਹੀ ਮੁੱਦਾ ਹੁਣ ਫਿਰ ਜਿਹੜਾ ਹੈਗਾ ਉਸ ਦੇ ਉੱਤੇ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਪੰਜਾਬ ਦਾ ਪਾਣੀ ਦੇ ਲਈ ਜਿਹੜਾ ਹੈਗਾ ਆਮ ਆਦਮੀ ਪਾਰਟੀ ਅ, ਵੱਲੋਂ ਜਿਹੜਾ ਹੈਗਾ ਕਿਹਾ ਜਾਇਆ ਕਿ ਅ, ਵਿਰੋਧੀ ਧਿਰ ਨੇ ਜਿਹੜੇ ਉਹ ਸਾਥ ਨਹੀਂ ਦੇ ਰਹੇ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੈਪਟਨ ਸਾਹਿਬ ਤਾਂ ਬੜੇ ਕਲੀਅਰ ਸੀਗੇ, ਉਹਨਾਂ ਨੇ ਅਸੈਂਬਲੀ 'ਚ ਵੀ ਪਾਸ ਕਰਵਾਇਆ ਸੀਗਾ ਕਿ ਇੱਕ ਬੂੰਦ ਪਾਣੀ ਨਹੀਂ ਪੰਜਾਬ ਦਾ ਜਾਏਗਾ ਬਾਹਰ, ਔਰ ਸਾਡਾ ਵੀ ਇਹ ਸਟੈਂਡ ਹੈਗਾ।
ਹੂੰ। ਹੂੰ। ਹੂੰ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।